ਔਰ ਖੁਸ਼ੀ ਦੀ ਗੱਲ ਇਹ ਆ ਕਿ ਉਹਨਾਂ ਚੋਂ ਇੱਕ ਬੰਦਾ ਇੰਨਾ ਮੋਟੀਵੇਟਿਡ ਹੋਇਆ, ਉਹਨੇ ਕਿਹਾ ਵੀ ਮੈਂ ਨਵਾਂ ਕੰਮ ਜਿਹੜਾ ਕਰਾਂਗਾ, ਮੈਂ ਡੀ ਐਡਿਕਸ਼ਨ ਦਾ ਹੀ ਕਰਾਂਗਾ। ਉਹ ਉਸ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਹੀ EMPLOYE ਹੋ ਗਿਆ। ਜਿਹੜੇ ਬੱਚੇ ਡੀ ਐਡਿਕਟ ਹੋ ਕੇ ਆਉਣਗੇ, ਇਹਨਾਂ ਨੂੰ ਅਸੀਂ ਆਪਣੇ ਹੀਰੋਜ਼ ਬਣਾ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰਾਂਗੇ, ਤਾਂ ਕਿ ਲੋਕਾਂ ਨੂੰ ਜਿਹੜੇ ਵੀ ਇਸ ਦਲਦਲ 'ਚ ਗਿਰ ਜਾਂਦੇ ਨੇ ਕਿਸੇ ਕਾਰਨ ਕਰਕੇ, ਉਹ ਗਿਰਨ ਤੋਂ ਬਚ ਜਾਣ, ਉਹਨਾਂ ਨੂੰ ਪਤਾ ਲੱਗ ਜਾਵੇ ਵੀ ਇਹ ਕਿੰਨਾ ਮਾੜਾ ਚੀਜ਼ ਹੈ।
ਫਰੀਡਮ ਆਫ ਐਡਿਕਸ਼ਨ ਮੁਸ਼ਕਿਲ ਹੈ ਪਰ ਅਸੰਭਵ ਨਹੀਂ। ਹੌਲੀ ਹੌਲੀ ਬੰਦਾ ਹੋ ਹੀ ਜਾਂਦਾ ਹੈ ਕਲੀਨ। ਦੋਸਤੋ, nawanshahr police ਦੀ ਨਿਵੇਕਲੀ ਸ਼ੁਰੂਆਤ ਹੈ, ਅੱਛਾ ਉਪਰਾਲਾ ਹੈ। ਕਹਿੰਦੇ ਹੁਣ ਨਸ਼ੇੜੀਆਂ ਦੀ ਜ਼ਿੰਦਗੀ ਵੀ ਬਣਾਈ ਜਾਵੇਗੀ ਬੇਹਤਰੀਨ। ਦੋਸਤੋ, ਨਸ਼ੇੜੀਆਂ ਦੀ ਜ਼ਿੰਦਗੀ ਵੀ ਬਣਾਈ ਜਾਵੇਗੀ ਮੁੜ ਤੋਂ ਬੇਹਤਰੀਨ। ਦੋਸਤੋ, ਸਤਿ ਸ਼੍ਰੀ ਅਕਾਲ, PB ਬੱਤੀ nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਜਿਸ ਨੂੰ ਪੰਜਾਬ ਪੁਲਿਸ ਨੇ ਬਹੁਤ ਸੀਰੀਅਸਲੀ ਲਿਆ ਹੋਇਆ ਹੈ। ਪਿਛਲੇ ਦਿਨਾਂ ਵਿੱਚ ਆਪਾਂ ਦੇਖੀਏ ਤਾਂ ਵੱਡੀਆਂ ਕਾਰਵਾਈਆਂ ਹੋਈਆਂ ਔਰ ਕਾਰਵਾਈਆਂ ਨੂੰ ਹੋਰ ਕਾਰਗਰ ਸਾਬਤ ਕਰਨ ਲਈ ਪੁਲਿਸ ਨੇ ਇੱਕ ਨਿਵੇਕਲੀ ਸ਼ੁਰੂਆਤ ਕੀਤੀ ਹੈ। ਦੱਸ ਦਈਏ, ਅੱਜ ਜ਼ਿਲ੍ਹਾ nawanshahr ਵਿੱਚ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿੱਚ A D G P A S ਰਾਏ ਪਹੁੰਚਦੇ ਆ ਔਰ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਉਹਨਾਂ ਦੀ ਅਗਵਾਈ ਹੇਠ ਬੰਗਿਆਂ ਲੱਖਪੁਰ ਵਿਖੇ ਪਹੁੰਚਦੇ, ਜਿੱਥੇ ਕੈਸੋ ਆਪਰੇਸ਼ਨ ਚਲਾਇਆ ਜਾਂਦਾ। ਪਰ ਨਾਲ ਦੀ ਨਾਲ ਇੱਕ ਖਾਸ ਗੱਲ ਜਿਹੜੀ ਸਾਹਮਣੇ ਆਈ ਉਹ ਇਹ ਕਿ ਏਡੀਜੀਪੀ ਸਾਹਿਬ ਨੇ ਗੱਲ ਆਖੀ ਹੈ ਕਿ ਜਿਹੜੇ ਨਸ਼ੇੜੀ ਹੈ ਉਹਨਾਂ ਦੀ ਜ਼ਿੰਦਗੀ ਮੁੜ ਤੋਂ ਟਰੈਕ ਤੇ ਆ ਸਕੇ, ਦੁਬਾਰ ਤੇ ਉਹ ਮੁੱਖ ਧਾਰਾ ਨਾਲ ਜੁੜ ਸਕਣ, ਉਹਨਾਂ ਦੀ ਜ਼ਿੰਦਗੀ ਬੇਹਤਰੀਨ ਬਣ ਸਕੇ, ਉਹਨਾਂ ਦੀ ਪਰਿਵਾਰਾਂ ਦੀ ਜ਼ਿੰਦਗੀ ਵਿੱਚ ਅੱਛੀ ਤਬਦੀਲੀ ਆਵੇ, ਉਸ ਲਈ ਵੀ ਪੁਲਿਸ ਕੰਮ ਕਰਨਾ ਚਾਹੁੰਦੀ ਹੈ। ਆਈ ਮੀਨ ਟੂ ਸੇ ਕਿ ਰਿਹੈਬਿਲਿਟੇਸ਼ਨ ਵਾਸਤੇ, ਰਿਹੈਬ ਵਾਸਤੇ, ਤਾਂ ਜੋ ਜਿਹੜੇ ਨਸ਼ੇੜੀ ਹੈ ਉਹ ਨਸ਼ਾ ਛੱਡ ਸਕਣ। ਡੀ ਐਡਿਕਸ਼ਨ ਜਿਹੜਾ ਆ ਉਹਨੂੰ ਸਟਰੈਂਥਨ ਕੀਤਾ ਜਾਵੇਗਾ ਤਾਂ ਜੋ ਜਿਹੜੇ ਵਿਚਾਰੇ ਨਸ਼ੇ ਵਿੱਚ ਫਸ ਚੁੱਕੇ ਆ ਉਹ ਫਰੀਡਮ ਆਫ ਐਡਿਕਸ਼ਨ ਉਹਨਾਂ ਨੂੰ ਮਿਲ ਸਕੇ, ਉਹਨਾਂ ਦੀ ਜ਼ਿੰਦਗੀ ਵੀ ਕਲੀਨ ਲਿਵਿੰਗ ਹੋ ਸਕੇ, ਉਹਨਾਂ ਦੀ ਐਡਿਕਸ਼ਨ ਦੀ ਟਰੀਟਮੈਂਟ ਕੀਤੀ ਜਾਵੇ। ਤਾਂ ਇਹ ਗੱਲਾਂ ਬਹੁਤ ਵਾਜਬ ਨੇ, ਬਹੁਤ ਚੰਗੀਆਂ ਨੇ। ਪੁਲਿਸ ਹੁਣ ਇਸ ਪੱਖ ਤੋਂ ਵੀ ਸੋਚ ਰਹੀ ਹੈ ਕਿ ਜਿਹੜੇ ਨਸ਼ਾ ਕਰ ਰਹੇ ਨੇ ਸਿਰਫ ਉਹਨਾਂ ਨੂੰ ਫੜ ਫੜ ਕੇ ਜੇਲ੍ਹਾਂ ਅੰਦਰ ਨਹੀਂ ਤੁੰਨਣਾ, ਸਗੋਂ ਉਹਨਾਂ ਦੇ ਦਿਮਾਗ ਅੰਦਰ ਜਿਹੜਾ ਨਸ਼ੇ ਦਾ ਕੀੜਾ ਹੈ ਉਸ ਨੂੰ ਵੀ ਖਤਮ ਕਰਨਾ ਹੈ, ਤਾਂ ਜੋ ਮੁੜ ਤੋਂ ਜਿਹੜੇ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੇ ਨੇ ਉਹ ਆਪਣੀ ਜ਼ਿੰਦਗੀ ਨੂੰ ਸ਼ੁਰੂਆਤ ਕਰ ਸਕਣ, ਉਸ ਦੀ ਇੱਕ ਚੰਗੀ ਸ਼ੁਰੂਆਤ ਕਰ ਸਕਣ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਬੰਗਿਆਂ ਦੇ ਪਿੰਡ ਲੱਖਪੁਰ ਤੋਂ, ਜਿੱਥੇ ਕਿਹਾ ਜਾਂਦਾ ਹੈ ਕਿ ਲੱਖਪੁਰ ਵਿੱਚ ਨਸ਼ੇ ਨੇ ਲੱਕ ਤੋੜਿਆ ਹੋਇਆ। ਤਾਂ ਪੁਲਿਸ ਹੁਣ ਕੈਸ ਆਪਰੇਸ਼ਨ ਤਾਂ ਕਰ ਹੀ ਰਹੀ ਹੈ, ਲੇਕਿਨ ਨਾਲ ਦੀ ਨਾਲ ਨਿਵੇਕਲੀ ਸ਼ੁਰੂਆਤ ਵੀ ਹੈ ਕਿ ਜਿਹੜੇ ਨਸ਼ਾ ਕਰ ਰਹੇ ਨੇ ਉਹਨਾਂ ਦੀ ਜ਼ਿੰਦਗੀ ਨੂੰ ਸਥਿਰ ਬਣਾਉਣਾ, ਚੰਗਿਆ ਬਣਾਉਣਾ, ਤਾਂ ਜੋ ਉਹ ਵੀ ਜ਼ਿੰਦਗੀ ਨੂੰ ਸਿਰਫ ਕੱਟਣ ਨਾ, ਜ਼ਿੰਦਗੀ ਨੂੰ ਮਾਣ ਸਕਣ। ਦਿਖਾਣੀ ਤੁਹਾਨੂੰ ਮੌਕੇ ਤੇ ਪੂਰੀਆਂ ਤਸਵੀਰਾਂ।
ਇਹ ਅੱਜ ਜਿਹੜਾ ਕਾਸੋ ਆਪਰੇਸ਼ਨ ਆਪਾਂ ਕਰ ਰਹੇ ਹੈਗੇ ਆ, ਇਹਦੇ 'ਚ ਥੋੜ੍ਹੀਆਂ ਚੇਂਜਸ ਨੇ ਜਿਹਦੇ ਬਾਰੇ ਮੈਂ ਤੁਹਾਨੂੰ ਅਵਗਤ ਕਰਾਉਣਾ ਚਾਹਾਂਗਾ ਕਿ ਸਤਾਰਾਂ ਤਰੀਕ ਨੂੰ ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਨੇ ਇਹ ਸਾਰਾ ਆਪਰੇਸ਼ਨ ਰਿਵਿਊ ਕੀਤਾ ਹੈੱਡਕੁਆਟਰ ਤੇ। ਜਿੰਨੇ ਵੀ ਏਡੀਜੀਪੀ ਸਾਹਿਬਾਨ ਦੀ ਡਿਊਟੀ ਇਸ ਆਪਰੇਸ਼ਨ ਦੇ ਵਿੱਚ ਲੱਗੀ ਵੀ ਆ, ਉਹਨਾਂ ਨੇ ਉਹ ਰਿਵਿਊ ਕੀਤੀ ਔਰ ਉਹਨਾਂ ਨੇ ਸਾਨੂੰ ਕੁਝ ਹੋਰ ਦਿਸ਼ਾ ਨਿਰਦੇਸ਼ ਦਿੱਤੇ ਕਿ ਇਹ ਜਿਹੜੀ ਆਪਾਂ ਨੇ ਨਸ਼ਿਆਂ ਵਿਰੁੱਧ ਯੁੱਧ ਆਰੰਭ ਕੀਤਾ ਹੋਇਆ, ਉਹਨੂੰ ਆਪਾਂ ਹੋਰ ਕਾਰਗਰ ਢੰਗ ਨਾਲ ਕਿਵੇਂ ਕਰ ਸਕਦੇ ਹਾਂ। ਇਸ ਦੇ ਤਹਿਤ ਚੌਵੀ ਤਰੀਕ ਨੂੰ ਮੈਂ ਇੱਥੇ ਆਇਆ ਤੇ ਆਪਣਾ ਡਾਕਟਰ ਮਹਿਤਾਬ ਸਿੰਘ ਐਸਐਸਪੀ ਸਾਹਿਬ ਤੇ ਜਿਹੜੇ ਆਪਣੇ ਐਸਐਚਓ ਸਾਹਿਬਾਨ ਨੇ, ਚੌਕੀ ਇੰਚਾਰਜ ਸਾਹਿਬ ਨੇ, ਸਾਰਿਆਂ ਨਾਲ ਬੈਠ ਕੇ ਇਹਦੇ ਬਾਰੇ ਸਲਾਹ ਕੀਤੀ ਕਿ ਕੀ ਕੀ ਆਪਾਂ ਨੂੰ ਨਵੀਆਂ ਚੀਜ਼ਾਂ ਕਰਨ ਦੀ ਲੋੜ ਹੈਗੀ ਆ ਤਾਂ ਕਿ ਜਿਹੜਾ ਆਪਣਾ ਅਭਿਆਨ ਚੱਲ ਰਿਹਾ ਉਹਨੂੰ ਹੋਰ ਕਾਰਗਰ ਆਪਾਂ ਬਣਾ ਪਾਈਏ। ਉਹਦੇ ਤਹਿਤ ਇਹ ਗੱਲ ਸਾਹਮਣੇ ਆਈ ਕਿ ਆਪਾਂ ਨੂੰ ਇਸ ਅਭਿਆਨ ਨੂੰ ਹੋਰ ਕਾਰਗਰ ਕਰਨ ਲਈ ਲੋਕਾਂ ਦੇ ਸਹਿਯੋਗ ਦੀ ਬਹੁਤ ਲੋੜ ਆ। ਆਪਾਂ ਨੂੰ ਜਿਹੜੀ ਆਪਣੀ ਇਨਫਰਾਸਟਰਕਚਰ ਹੈਗੀ ਆ, ਜਿਹੜੀ ਰੀਹੈਬ ਤੇ ਰੀਹੈਬਿਲਿਟੇਸ਼ਨ ਔਰ ਜਿਹੜੀ ਡੀ ਐਡਿਕਸ਼ਨ, ਉਹ ਇਨਫਰਾਸਟਰਕਚਰ ਵੀ ਸਟਰੈਂਥਨ ਕਰਨ ਦੀ ਲੋੜ ਹੈਗੀ ਆ ਤੇ ਲੋਕਾਂ ਦਾ ਸਹਿਯੋਗ ਲੈਣ ਦੀ ਲੋੜ ਹੈਗੀ ਆ। ਉਸ ਦੇ ਤਹਿਤ ਅਸੀਂ ਹੁਣ ਜਿਹੜਾ ਕੰਮ ਨਿਵੇਕਲਾ ਕਰਨ ਜਾ ਰਹੇ ਹਾਂ ਕਿ ਅਸੀਂ ਆਪਣੀਆਂ ਸੰਪਰਕ ਮੀਟਿੰਗਾਂ ਜਿਹੜੀਆਂ ਹੈਗੀਆਂ ਨੇ, ਉਹ ਪਹਿਲਾਂ ਵੀ ਇੱਕ ਸੌ ਪਝੱਤਰ ਦੇ ਕਰੀਬ ਆਪਾਂ ਨੇ ਸੰਪਰਕ ਮੀਟਿੰਗਾਂ ਕੀਤੀਆਂ ਹੈਗੀਆਂ ਨੇ, ਪਰ ਉਹਨਾਂ ਤੇ ਹੋਰ ਅਸੀਂ ਜ਼ੋਰ ਦੇਵਾਂਗੇ। ਇੱਕ ਅਸੀਂ ਇਹਦੇ 'ਚ ਉਪਰਾਲਾ ਕਰ ਰਹੇ ਹਾਂ ਕਿ ਜਿਹੜੇ ਬੰਦੇ ਇਸ ਆਦਤ ਦੇ ਸ਼ਿਕਾਰ ਹੋ ਗਏ ਨੇ, ਉਹਨਾਂ ਨੂੰ ਡੀ ਐਡਿਕਟ ਕਰਾਇਆ ਜਾਵੇ ਔਰ ਉਹਨਾਂ 'ਚ ਕੋਈ ਛੇ ਬੰਦੇ ਅਸੀਂ ਆਇਡੈਂਟੀਫਾਈ ਕੀਤੇ ਸੀ, ਜਿਹੜੇ ਨੂੰ ਅਸੀਂ ਆਇਡੈਂਟੀਫਾਈ ਕਰਕੇ ਉਹਨਾਂ ਦੀ ਡੀ ਐਡਿਕਸ਼ਨ ਕਰਤੀ ਤੇ ਉਹਨਾਂ ਨੂੰ ਆਲਟਰਨੇਟ EMPLOYMENT ਦੇ ਦਿੱਤੀ ਹੈਗੀ ਹੈ ਤਾਂ ਕਿ ਉਹ ਉਸ ਇਸ ਚੱਕਰਵਿਊ ਚੋਂ ਨਿਕਲ ਕੇ ਉਹ ਨਵਾਂ ਕੰਮ ਸ਼ੁਰੂ ਕਰ ਲੈਣ। ਔਰ ਖੁਸ਼ੀ ਦੀ ਗੱਲ ਇਹ ਆ ਕਿ ਉਹਨਾਂ ਚੋਂ ਇੱਕ ਬੰਦਾ ਇੰਨਾ ਮੋਟੀਵੇਟਿਡ ਹੋਇਆ, ਉਹਨੇ ਕਿਹਾ ਵੀ ਮੈਂ ਨਵਾਂ ਕੰਮ ਜਿਹੜਾ ਕਰਾਂਗਾ, ਮੈਂ ਡੀ ਐਡਿਕਸ਼ਨ ਦਾ ਹੀ ਕਰਾਂਗਾ। ਉਹ ਉਸ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਹੀ EMPLOY ਹੋ ਗਿਆ ਤੇ ਉਹ ਡੀ ਐਡਿਕਸ਼ਨ 'ਚ ਸਾਡੀ ਮਦਦ ਕਰ ਰਿਹਾ। ਇਹ ਪਹਿਲੇ ਛੇ ਤੋਂ ਬਾਅਦ ਹੁਣ ਅਸੀਂ ਅਗਲੇ ਛੇ ਆਇਡੈਂਟੀਫਾਈ ਕਰ ਲਏ ਨੇ ਵੀ ਆਹ ਜਿਹੜੇ ਛੇ ਬੰਦੇ ਹੋਰ ਹੈਗੇ ਨੇ ਜਿਨ੍ਹਾਂ ਨੂੰ ਅਸੀਂ ਡੀ ਐਡਿਕਟ ਕਰਾਉਣਾ। ਔਰ ਇਹ ਜਿਹੜੇ ਬੱਚੇ ਡੀ ਐਡਿਕਟ ਹੋ ਕੇ ਆਉਣਗੇ, ਇਹਨਾਂ ਨੂੰ ਅਸੀਂ ਆਪਣੇ ਹੀਰੋਜ਼ ਬਣਾ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰਾਂਗੇ ਤਾਂ ਕਿ ਲੋਕਾਂ ਨੂੰ ਜਿਹੜੇ ਵੀ ਇਸ ਦਲਦਲ 'ਚ ਗਿਰ ਜਾਂਦੇ ਨੇ ਕਿਸੇ ਕਾਰਨ ਕਰਕੇ, ਉਹ ਗਿਰਨ ਤੋਂ ਬਚ ਜਾਣ, ਉਹਨਾਂ ਨੂੰ ਪਤਾ ਲੱਗ ਜਾਵੇ ਵੀ ਇਹ ਕਿੰਨਾ ਮਾੜਾ ਚੀਜ਼ ਹੈਗੀ। ਇਹ ਸਾਡੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਾਇਓਰਿਟੀ ਰਹੇਗੀ। ਬਾਕੀ ਪਹਿਲਾ ਕੈਂਪੇਨ ਹੈਗਾ ਇਨਫੋਰਸਮੈਂਟ ਦਾ ਕੈਂਪੇਨ ਹੈਗਾ, ਉਹ ਉਸ ਤਰ੍ਹਾਂ ਹੀ ਕਾਰਗਰ ਢੰਗ ਨਾਲ ਕੀਤਾ ਜਾ ਰਿਹਾ ਹੈਗਾ। ਉਹਦੇ ਤਹਿਤ ਜਿਹੜੀ ਪ੍ਰਾਪਰਟੀ ਜ਼ਬਤ ਕਰਨੀ, ਕੋਈ ਸੰਤਾਲੀ ਲੱਖ ਦੀ ਪ੍ਰਾਪਰਟੀ ਇਸ ਜ਼ਿਲ੍ਹੇ ਦੇ ਵਿੱਚ ਜ਼ਬਤ ਕੀਤੀ ਜਾ ਗਈ ਹੈਗੀ ਆ, ਤੇ ਜਿਹੜੀ ਨਸ਼ਿਆਂ ਦੀ ਸਪਲਾਈ ਨੂੰ ਕੰਟੇਨ ਕਰਨਾ, ਉਹਦੇ ਤਹਿਤ ਵੀ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ
ਹਾਂਜੀ, ਸੋ ਇਹੀ ਅਸੀਂ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਫੋਰਸਿਸ ਦੀ ਕਮੀ ਹੈਗੀ ਆ। ਉਹ ਫੋਰਸ ਜਿੰਨੀ ਵੀ ਹੈਗੀ ਹੈ, ਇੱਕ ਤਾਂ ਉਹਦੀ ਆਪਟੀਮਮ ਯੂਟਿਲਾਈਜੇਸ਼ਨ ਤੇ ਉਹ ਲੋਕਾਂ ਦਾ ਸਹਿਯੋਗ ਲੈ ਕੇ ਹੀ ਆਪਾਂ ਉਹਨੂੰ ਫੋਰਸ ਨੂੰ ਮਲਟੀਪਲਾਈ ਕਰ ਸਕਦੇ ਹਾਂ। ਜਦੋਂ ਲੋਕ ਆਪਣੇ ਨਾਲ ਹੁੰਦੇ ਨੇ, ਇਨਫੋਰਮੇਸ਼ਨ ਆਪਾਂ ਨੂੰ ਲੋਕਾਂ ਤੋਂ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਥੋੜ੍ਹੇ ਬੰਦੇ ਹੀ ਉਹਨਾਂ ਕਾਰਗਰ ਕੰਮ ਕਰ ਪਾਉਂਦੇ ਨੇ।
ਜੀ ਸਰ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਵੱਲੋਂ ਦੇਖਾ।
ਬਿਲਕੁਲ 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 ਬਿਲਕੁਲ, ਤਾਂ ਹੀ ਮੈਂ ਕਿਹਾ ਕਿ ਉਹ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਹੀਰੋ ਹੋਣਗੇ, ਜਿਹੜੇ ਕਿ ਇਸ ਦਲਦਲ ਚੋਂ ਨਿਕਲੇ ਨੇ ਔਰ ਉਹ ਦੂਜੇ ਲੋਕਾਂ ਨੂੰ ਅਵਗਤ ਕਰਾਉਣਗੇ ਕਿ ਇਹ ਕਿੰਨੀ ਕੁ ਮਾੜੀ ਉਹ ਲੱਤ ਹੈਗੀ ਆ ਔਰ ਉਹ ਆਪਣੇ ਆਪ ਨੂੰ ਇਸ ਚੀਜ਼ ਤੋਂ ਬਚਾ ਕੇ ਰੱਖਣ।
ਸਰ, ਜੋ ਸੀਐਮ ਸਾਹਿਬ ਨੇ ਜਾਂ ਡੀਜੀਪੀ ਸਾਹਿਬ ਨੇ ਇਹ ਮੁਹਿੰਮ ਚੱਕੀ ਚਲਾਈ ਆ, ਕਿੰਨੀ ਕੁ ਇਸ ਵੇਲੇ ਸਕਸੈਸਫੁਲ ਚੱਪਲ ਚੱਲ ਰਹੇ ਆ? ਕਿੰਨਾ ਕੁ ਤੁਹਾਨੂੰ ਲੱਗ ਰਿਹਾ ਹੈ ਕਿ ਆਪਾਂ ਲੋਕਾਂ ਤੇ ਜਿਹੜਾ ਨਸ਼ੇ ਨੂੰ ਠੱਲ ਪਾ ਰਹੇ ਹਾਂ?
ਦੇਖੋ, ਜਿਹੜੀ ਮਾਨਯੋਗ ਸੀਐਮ ਔਰ ਮਾਨਯੋਗ ਡੀਜੀਪੀ ਸਾਹਿਬ ਨੇ ਮੁਹਿੰਮ ਚੱਕੀ, ਇਹ ਸਾਰੇ ਪ੍ਰਦੇਸ਼ ਦੇ ਵਿੱਚ ਹੀ ਬਹੁਤ ਕਾਰਗਰ ਹੋਈ ਹੈ ਔਰ ਇਸ ਦੇ ਬਾਰੇ ਡੀਜੀਪੀ ਸਾਹਿਬ ਨੇ ਸਟੇਟ ਲੈਵਲ ਤੇ ਇੱਕ ਪ੍ਰੈਸ ਕਾਨਫਰੰਸ ਕਰਕੇ ਸਾਰੇ ਇਹਦੇ ਤੱਥ ਵੀ ਦੱਸੇ ਨੇ ਕਿ ਕਿੰਨੇ ਆਪਾਂ ਨੇ ਕਿੰਨੇ ਕਿਲੋਆਂ ਦੇ ਵਿੱਚ ਔਰ ਇਹ ਨਸ਼ਾ ਦੀ ਜਿਹੜੀ ਸਪਲਾਈ ਆ ਉਹ ਪਕੜੀ ਆ। ਸੋ ਇਸ ਕਰਕੇ ਇਹਦੀ ਕਾਰਗਰ ਦਾ ਇਹੀ ਆ ਕਿ ਆਪਣੇ ਜਦੋਂ ਨਸ਼ਾ ਪਕੜਿਆ ਜਾਂਦਾ ਹੈਗਾ, ਉਹੀ ਇੱਕ ਇਹਦੀ ਇਨਫੋਰਸਮੈਂਟ ਦੇ ਪੱਖੋਂ ਤਾਂ ਸਾਡੇ ਪੂਰੀ ਕਾਰਗਰ ਹੈਗੀ ਆ।
ਸਰ ਮੇਨ ਚੇਂਜ
ਇਹ ਇਹ ਮੈਂ ਕਹਾਂਗਾ ਕਿ ਗਲਤ ਤੁਸੀਂ ਕਹਿ ਰਹੇ ਹੋ ਗ੍ਰਾਮਾਂ ਦੇ ਵਿੱਚ, ਜਦੋਂ ਤੁਸੀਂ ਆ ਆਪਣਾ ਇਹ ਵਾਹਿਗੁਰੂ ਦੀ ਕਿਰਪਾ nawanshahr ਆਪਣਾ ਜ਼ਿਲ੍ਹਾ ਇੰਨਾ ਅਫੈਕਟਡ ਨਹੀਂ ਹੈਗਾ, ਪਰ ਜਿਹੜੇ ਆਪਣੇ ਜ਼ਿਲ੍ਹੇ ਸਰਹੱਦੀ ਜ਼ਿਲ੍ਹੇ ਨੇ ਉਹ ਜ਼ਿਆਦਾ ਅਫੈਕਟਡ ਹੈਗੇ ਨੇ ਔਰ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਤਾਂ ਕਿਲੋਆਂ ਦੇ ਹਿਸਾਬ ਨਾਲ ਹੁੰਦੀ ਹੈ ਰਿਕਵਰੀ।
ਹਾਂਜੀ।
ਸੋ ਇਹ ਤਾਂ ਅੱਛੀ ਗੱਲ ਆ ਵੀ ਆਪਣੇ ਇੱਥੇ ਗ੍ਰਾਮਾਂ 'ਚ ਰਿਕਵਰੀ ਹੁੰਦੀ ਹੈ, ਪਰ ਜਿੰਨੀ ਵੀ ਹੁੰਦੀ ਆ ਉਹ ਮੈਕਸੀਮਮ ਹੋ ਰਹੀ ਹੈਗੀ ਮਤਲਬ।